ਇਹ ਤਸਵੀਰਾਂ amritsar ਦੇ ਨਾਵਲਟੀ ਚੌਂਕ ਲਾਰੈਂਸ ਰੋਡ ਦੀਆਂ ਨੇ, ਜਿੱਥੇ ਰੋਂਗ ਸਾਈਡ ਜਾ ਰਹੇ ਇੱਕ ਪ੍ਰਵਾਸੀ ਜ਼ਮਾਟੋ ਵਾਲੇ ਨੌਜਵਾਨ ਨੂੰ ਜਦੋਂ punjab ਪੁਲਿਸ ਦੇ ਮੁਲਾਜ਼ਮਾਂ ਨੇ ਰੋਕਿਆ ਤਾਂ ਅੱਗਿਓਂ ਪ੍ਰਵਾਸੀ ਦਾ ਪਾਰਾ ਹਾਈ ਹੋ ਗਿਆ ਤੇ ਫਿਰ ਪੁਲਿਸ ਮੁਲਾਜ਼ਮਾਂ ਤੇ ਧੌਂਸ ਦਿਖਾਉਂਦੇ ਹੋਏ ਪ੍ਰਵਾਸੀ ਮੁਲਾਜ਼ਮ ਨੇ ਕੁਝ ਅਜਿਹਾ ਬੋਲ ਦਿੱਤਾ ਕਿ ਜਿਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਦਾ ਗੁੱਸਾ ਵੀ ਸੱਤਵੇਂ ਆਸਮਾਨ ਤੇ ਪਹੁੰਚ ਗਿਆ ਤੇ ਫਿਰ ਪੁਲਿਸ ਮੁਲਾਜ਼ਮਾਂ ਨੇ ਪ੍ਰਵਾਸੀ ਦੇ ਨਾਲ ਅਜਿਹਾ ਕੁਝ ਕਰ ਦਿੱਤਾ ਕਿ ਜਿਸ ਤੋਂ ਬਾਅਦ ਮੌਕੇ ਤੇ ਪੂਰੀ ਡਰਾਮੇਬਾਜ਼ੀ ਸ਼ੁਰੂ ਹੋ ਗਈ।
ਉਹਨੂੰ ਸੱਦ ਨਾਲੇ ਜਿਹੜੇ ਨਾਲ ਦਾ ਜਿਹੜਾ ਤੇਰਾ ਮੈਥੀ ਉਹਨੂੰ।
ਤਾਂ ਗੱਡੀ ਚਲਾਉਂਦਾ ਹੈ।
ਦੇਖਿਆ ਹੈ, ਜਿੰਨੇ ਹੋਮ ਡਿਲੀਵਰੀ ਹੈ ਨਾ, ਸਾਰੇ ਹੀ ਗੱਡੀ ਲੈ ਕੇ ਠੂੰ ਠੂੰ।
ਹਾਂ।
ਇਹ ਦੇਖਣਾ ਹੀ ਨਹੀਂ ਹੈ ਜਬ ਬੰਦਾ ਮਾਰ ਰਿਹਾ ਹੈ ਕਿ ਕੌਣ ਆਏਗਾ।
ਹਾਂ।
ਅੱਗੇ ਰੋਜ਼ ਦਾ ਹੀ ਰੋਜ਼ ਸਾਡਾ ਕੰਮ ਹੈਗਾ, 3 ਵਜੇ ਮੈਂ ਨਿਕਲਦਾ ਡਿਊਟੀ ਚੋਂ।
ਹਾਂ।
ਰੋਜ਼ ਦਾ ਹੀ ਕੰਮ ਦੇਖਣਾ ਹੋਮ ਡਿਲੀਵਰੀ ਹੈ।
ਰੋਂਗ ਸਾਈਡ ਆਂਦੇ, ਰੋਂਗ ਸਾਈਡ।
ਰੋਂਗ ਸਾਈਡ ਹੀ ਆਏਗਾ, ਲਾਲ ਬੱਤੀ ਹੈਗਾ, ਲਾਲ ਬੱਤੀ ਟੱਪ ਜਾਣਾ ਹੈ, ਠੋਂ ਠੋਂ ਕਰਕੇ ਆਉਣ ਨੂੰ ਘੁਮਾਏਗਾ। ਬੰਦੇ ਨੂੰ ਮਾਰਨਾ ਹੈਗਾ ਲੋਕਾਂ ਨੇ। ਤੁਸੀਂ ਆਪ ਹਿਸਾਬ ਲਾਓ, ਉਹ ਗਰੀਬ ਹੈ, ਚਲੋ ਸਾਰੇ ਗਰੀਬ ਹੈ, ਗਰੀਬ ਹੈਗਾ ਤੇ ਇਹਦਾ ਮਤਲਬ ਬੰਦੇ ਮਾਰ ਦੋਗੇ?
ਇਹ ਡਿਲੀਵਰੀ ਵਾਲੇ ਦੀ ਗਲਤੀ ਹੈ।
ਤੇ ਸਾਰੇ ਡਿਲੀਵਰੀ ਦੀ ਗੱਲ ਹੈ।
ਹਾਂ।
ਜੋ ਵੀ ਆਂਦਾ ਹੈ ਡਿਲੀਵਰੀ ਕਰਨਾ, ਸਾਰੇ ਦਾ ਇਹੀ ਕੰਮ ਹੈਗਾ।
ਹਾਂ।
ਇੱਥੋਂ ਵੀ ਉਹੀ ਹਾਲ ਹੈਗਾ, ਠੀਕ ਹੈ। ਡਾਕਖਾਨੇ ਕੋਲ ਚੱਲ ਜਾ, ਫੁਆੜੇ ਵਾਲਾ ਚੌਂਕ, ਉੱਥੇ ਵੀ ਉਹੀ ਹਾਲ ਹੈ। ਜੇ ਡੋਮਿਨ ਪੀਜ਼ਾ ਵਾਲੇ ਹੈਗਾ, ਉੱਥੇ ਵੀ ਬੜੀ ਸਪੀਡ ਚਲਾਣਾ ਹੈ ਗੱਡੀ, ਕੋਈ ਰੋਕ ਟੋਕ ਨਹੀਂ। ਤੁਸੀਂ ਗੱਲ ਸੁਣੋ ਭਾਜੀ, ਮਾੜੇ ਬੰਦੇ ਨੂੰ ਥੋੜੀ ਮਾਰ ਦੇਣਾ ਕਿਸੇ ਨੇ।
ਸਰ ਜੀ, ਇੱਥੇ ਖਲੋ ਗਿਆ ਮੈਂ। ਮੈਂ ਗਿਆ ਹੀ ਨਹੀਂ, ਮੈਂ ਗਿਆ ਹੀ ਨਹੀਂ।
ਡਾਕੂਮੈਂਟ ਦਿਓਗੇ ਫਿਰ ਮੈਂ 207 ਬੰਦ ਕਰ ਇਹਦੇ ਕਾਗਜ਼ ਪੱਤਰ ਦਿਖਾ ਦਿਓ।
ਸਰ, ਮੈਂ
ਦਿਖਾਓ ਇਹਦੇ ਮੈਨੂੰ ਕਾਗਜ਼ ਪੱਤਰ ਦਿਖਾਓ।
ਜਾਣ ਦੋ ਸੱਚੀ।
ਆ ਸ਼੍ਰੀਮਾਨ ਜੀ, ਆ ਸਾਈਡ ਤੇ ਕਰਕੇ ਲਾਓ ਮੇਰੇ ਵੀਰ, ਲਾਓ ਇਹਦਾ।
ਜਾਣ ਦੋ ਯਾਰ।
ਮੈਂ ਤੈਨੂੰ ਕਹਿ ਦਿੱਤਾ ਨਾ, ਡਾਕੂਮੈਂਟ ਦੇ ਦਿਓ।
ਉਹ ਯਾਰ, ਤੇਰੇ ਕੋਲ ਕਾਗਜ਼ ਨਹੀਂ ਹੈਗੇ, ਤੂੰ ਗੱਲਾਂ ਕਿਉਂ ਕਰਦਾ ਪਿਆ?
ਡਾਕੂਮੈਂਟ ਦਿਓ।
ਮੁਲਾਜ਼ਮ ਦੇ ਗਲ ਕਿਉਂ ਪਿਆ ਤੂੰ?
ਸਰ, ਇਹਨਾਂ ਨੇ ਮੈਨੂੰ ਗਾਲਾਂ ਕੱਢੀਆਂ ਤੇ ਮੇਰੇ ਹੱਥੀ ਪਏ।
ਉਹ ਤੇ ਆਏ ਮੇਰੇ ਸਾਹਮਣੇ, ਇੱਕ ਮਿੰਟ।
ਸਰ, ਉਧਰੋਂ ਆਏ ਆ।
ਉਹ ਤੇ ਮੇਰੇ ਨਾਲ ਆਏ, ਉਹਨਾਂ ਕਿੱਥੋਂ ਗਾਲ ਕੱਢਤੀ ਆ?
ਮੈਂ ਚੱਲਿਆ ਹੀ ਨਹੀਂ ਸਰ, ਮੈਂ ਚੱਲਿਆ ਨਹੀਂ।
ਇਹਦੇ ਡਾਕੂਮੈਂਟ
ਮੈਨੂੰ ਰੋਕਿਆ ਇਹਨਾਂ, ਨਜਾਇਜ਼ ਰੋਕਿਆ ਮੈਨੂੰ।
ਤੇਰਾ ਬੋਲਣੀ ਦਾ ਮਤਲਬ ਹੀ ਨਹੀਂ ਬਣਦਾ।
ਇੱਕ ਮਿੰਟ, 2 ਮਿੰਟ।
ਗੱਲ ਸੁਣ, ਗੱਲ ਭਾਈ ਹੁਣੀ ਪਹਿਲਾਂ ਪਏ, ਅਸੀਂ ਵੇਖਣ।
ਆਹ ਗੱਲ ਪਏ ਸਰ, ਮੈਂ ਕਿਹਾ ਹੀ ਕੁੱਖ ਨਹੀਂ ਸਰ, ਅਸੀਂ ਨੱਕ ਟੱਪਦੇ ਹੀ ਨਹੀਂ ਸਰ, ਅਸੀਂ ਜਾਂਦੇ ਹੀ ਟੱਪਦੇ ਹੀ ਨਹੀਂ।
ਡਾਕੂਮੈਂਟ ਦਿਖਾ ਦਿਓ।
ਮੇਰੀ ਗੱਲ ਸੁਣ, ਮੈਂ ਭਾਈ ਗੱਲ ਕਰਦਾ ਇੱਧਰ। ਇਹ ਭਾਈ ਹੁਣੀ ਗੱਲ, ਇਹ ਵੀਰ ਤੇ ਪਏ ਆ, ਜੇ ਉਹ ਗਰੀਬ ਬੰਦਾ ਨਹੀਂ ਭਾਈ, ਗਲਤ ਗੱਲ ਨਹੀਂ ਕਰਨੀ।
ਗਲਤ
ਮੈਂ ਗਲਤ ਨਹੀਂ ਗੱਲ ਭਾਈ ਕਰਨੀ ਆ, ਸਾਰੇ ਖਲੋਤੇ ਜੇ ਮੈਂ
ਸਾਰੇ ਖਲੋਤੇ।
ਪਰ ਉਹ ਤੇ ਆਇਆ ਰੋਂਗ ਸਾਈਡ ਆ।
ਮੈਂ ਗਿਆ ਹੀ ਨਹੀਂ, ਮੈਂ ਗਿਆ ਹੀ ਨਹੀਂ ਭਰਾਵਾ, ਮੈਂ ਗਿਆ ਹੀ ਨਹੀਂ।
ਇੱਧਰ ਇੱਧਰ, ਜੇ ਮੁਲਾਜ਼ਮ ਦੇ ਕੋਈ ਸੱਟ ਪੇਟ ਲੱਗ ਜਾਂਦੀ, ਪਿੱਛੇ ਭੱਜਦਾ ਭੱਜਦਾ ਨਹੀਂ, ਕੌਣ ਜ਼ਿੰਮੇਵਾਰ ਆ?
ਮੈਂ ਨਹੀਂ ਗਿਆ ਸਰ, ਮੈਂ ਗਿਆ ਹੀ ਨਹੀਂ ਆ।
ਬਣਾਉਂਦੇ ਤੁਸੀਂ ਜ਼ਿੰਮੇਵਾਰ ਹੈਗੇ।
ਅਸੀਂ ਪੱਤਰਕਾਰ ਹਾਂ, ਦੱਸੋ।
ਸਰ, ਮੈਂ ਗਿਆ ਹੀ ਨਹੀਂ ਉਧਰ।
ਹੈਂ? ਤੁਹਾਨੂੰ ਪਤਾ ਹੈਗਾ ਕਿ ਗੱਲ ਦਾ?
ਇੱਕ ਮਿੰਟ ਓਏ, ਇੱਕ ਮਿੰਟ ਖੜ ਜਾਓ।
ਬਣਾ ਵੀਡੀਓ, ਕੋਈ ਨਹੀਂ ਬਣਾ ਚਾਚਾ।
ਬਣਾਉਣ ਦੇ, ਬਣਾਉਣ ਦੇ।
ਡਾਕੂਮੈਂਟ ਦਿਖਾਓ ਇਹਨੂੰ, ਕਹੋ ਡਾਕੂਮੈਂਟ
ਦਿਖਾ ਦੇ ਯਾਰ, ਡਾਕੂਮੈਂਟ ਕੱਢ ਕੇ ਦਿਖਾ, ਕੌਣ ਦਿਖਾਉਂਦਾ?
ਮੈਂ ਡਾਕੂਮੈਂਟ ਦੇ 207 ਦੀ
ਫੋਨ ਤੇ ਦਿਖਾ ਦੇ ਕੱਢ ਕੇ, ਫੋਨ ਤੇ ਦਿਖਾ ਉਹਨਾਂ ਨੂੰ, ਕੱਢ ਕੇ ਦਿਖਾ
ਡੀਜੀ ਲੋਕਰ ਚੱਲਣੇ ਯਾਰ, ਡੀਜੀ ਲੋਕਰ ਦਿਖਾ ਦੇ ਯਾਰ, ਡੀਜੀ ਲੋਕਰ ਚੱਲਣੇ ਯਾਰ, ਡੀਜੀ ਲੋਕਰ ਦੇ ਦੇ, ਡੀਜੀ ਲੋਕਰ ਦੇ ਡਾਕੂਮੈਂਟ ਦੇ ਦੇ।
ਕੋਈ ਨਹੀਂ, ਚੈੱਕ ਕਰਾ ਬਹੂ ਜੋ ਹੈਗਾ ਅੱਜ ਗਾਹ ਤੋਂ ਧਿਆਨ ਰੱਖਿਆ ਕਰੋ।
ਨੋ ਐਂਟਰੀ ਦੇ ਵਿੱਚ ਮੈਂ ਚਲਾਨ ਕਰਨਾ।
ਮਾਲਕੋ, ਮੈਂ ਨਹੀਂ ਗਿਆ।
ਮੈਨੂੰ ਦੇ ਦੋ, ਨਹੀਂ ਮੈਂ 207 ਹੀ ਬੰਦ ਕਰਾਂਗਾ।
ਮਾਲਕੋ, ਮੈਂ ਨਹੀਂ ਮੈਂ ਨਹੀਂ ਗਿਆ, ਸੱਚੀ ਨਹੀਂ ਗਿਆ ਮੈਂ।
ਫਿਰ ਤੁਸੀਂ ਮੈਂ ਨੋ ਐਂਟਰੀ ਦੇ ਵਿੱਚ ਆਏ ਜੇ, ਉਹ ਕੈਮਰੇ ਦੱਸਣਗੇ। ਮੇਰੇ ਵੀਰ, ਦੇ ਦਿਓ ਇਹਦੇ ਕਾਗਜ਼ ਪੱਤਰ ਦਿਓ।
ਸ਼੍ਰੀਮਾਨ ਜੀ, ਮੇਰਾ ਐਚਸੀ ਹਰਮੇਸ਼ ਕੁਮਾਰ ਨਾਮ ਜੀ।
ਅੱਛਾ, ਕੀ ਹੋਇਆ ਤੁਹਾਡੇ ਨਾਲ?
ਸ਼੍ਰੀਮਾਨ ਜੀ, ਮੈਂ ਨਾ ਇਧਰ ਗੱਡੀ ਆਪਣੇ ਰੋਂਗ ਸਾਈਡ ਲੈ ਕੇ ਜਾ ਰਿਹਾ ਜਮਾਟੋ ਵਾਲਾ, ਨਾਵਲਟੀ ਚੌਂਕ ਮੇ, ਠੀਕ ਹੈ। ਤੇ ਉੱਥੇ ਮੈਂ ਨਾ ਜਾ ਕੇ ਤੇ ਮੈਨੂੰ ਰੋਕ ਰੋਕ ਕੇ ਤੇ ਮੈਂ ਕਿਹਾ ਵੀ ਭਾਈ ਸਾਹਿਬ, ਤੁਸੀਂ ਨਾਵਲਟੀ ਚੌਂਕ ਤੋਂ ਰੋਂਗ ਸਾਈਡ ਗਲੀ ਜਾ ਰਿਹਾ। ਇਹ ਤੇ ਕੋਈ ਨੇ ਮੈਨੂੰ ਵੱਧ ਘੱਟ ਬੋਲਿਆ, ਨਾਲ ਗਾਲਾਂ ਕੱਢਣ ਲੱਗ ਪਿਆ ਸੀ, ਕਿਉਂਕਿ ਤੂੰ ਜਿਹਨੂੰ ਮਰਜ਼ੀ ਲਾਇਆ ਜਾ ਕੇ, ਇਧਰ ਨੂੰ ਜਾਣਾ ਲੰਘਣਾ। ਤੇ ਮੈਂ ਚਾਬੀ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਚਾਬੀ ਨਹੀਂ ਕੱਢੀ, ਮੇਰੇ ਅੱਗੇ ਹੱਥੀ ਪੈ ਗਿਆ, ਗਲ ਮੈਂ ਫੜ ਲਿਆ ਨੇ, ਗਲੋਂ ਫੜ ਲਿਆ। ਬਾਅਦ 'ਚ ਫਿਰ ਤੋਂ ਇਹਨੇ ਦੂਜੇ ਬੰਦੇ ਇਹਦੇ ਨਾਲ ਦੇ ਆਣ ਕੇ ਉਹ ਵੀ ਅੱਗੇ ਰੌਲਾ ਪਾਉਣ ਲੱਗ ਪਏ ਆਣ ਕੇ ਨਾਲ।
ਸਾਰੇ ਤਾਂ ਪ੍ਰੈਸ਼ਰ ਬਣਾ ਲੱਗੇ?
ਹਾਂ, ਪ੍ਰੈਸ਼ਰ ਬਣਾ ਲੱਗੇ। ਫਿਰ ਮੈਂ ਨਾਲ ਦੇ ਆਪਣੇ ਜੋ ਆਪਣੇ ਏਸੇ ਨੂੰ ਫੋਨ ਕੀਤਾ, ਫਿਰ ਉਹਨਾਂ ਜਾ ਕੇ ਉਹਨਾਂ ਨੂੰ ਲਿਆ ਕੇ ਆਏ ਨਾਲ।
ਅੱਛਾ, ਕੀ ਲੱਗਦਾ ਕਿ ਇਸ ਤਰ੍ਹਾਂ ਤੁਸੀਂ ਤੇ ਨਿਯਮ ਦੀ ਯਾਦ ਲਾਉਂਦੇ ਤੇ ਇਸ ਤਰੀਕੇ ਨਾਲ ਕਰਨਾ?
ਅਸੀਂ ਨਿਯਮ ਯਾਦ ਕਰਾਉਣੇ, ਪਰ ਲੋਕੀ ਨਹੀਂ ਨਿਯਮ ਦੀ ਪਾਲਣਾ ਪੂਰੀ ਕਰਦੇ ਹੈਗੇ। ਪਾਲਣਾ ਦੇ ਵਿਰੁੱਧ ਸਾਡੇ ਉੱਤੇ ਨਾਲ ਆਪਣੇ ਹੱਥੋਂ ਪਾਈ ਹੋਣ ਦੀ ਕੋਸ਼ਿਸ਼ ਕਰਦੇ ਆ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਇਹੋ ਹੀ ਮੰਗ ਕਰਦੇ ਵੀ ਇਹਨਾਂ ਨੂੰ ਹਦਾਇਤ ਦਿੱਤੀ ਜਾਵੇ ਅਫਸਰਾਂ ਨੂੰ, ਸੀਨੀਅਰ ਅਫਸਰਾਂ ਨੂੰ, ਵੀ ਜਿਹੜੇ ਇਹ ਵੀ ਰੌਂਗ ਸਾਈਡ ਜਾਂਦੇ ਆ, ਵੀ ਇਹਨਾਂ ਨੂੰ ਆਪਣੇ ਆਪ ਹੀ ਸ਼ਰਮ ਹੋਣੀ ਚਾਹੀਦੀ ਬੰਦੇ ਵੀ ਰੌਂਗ ਸਾਈਡ ਨਾ ਜਾਈਏ।
ਕਾਰਵਾਈ ਹੋਣੀ ਚਾਹੀਦੀ ਹੈ।
ਕਾਰਵਾਈ ਹੋਣੀ ਚਾਹੀਦੀ ਹੈ।
ਅੱਛਾ, ਇਹ ਤਾਂ ਮੋਟਰਸਾਈਕਲ ਲਵਾ ਲਏ ਤਾਂ ਤੁਸੀਂ?
ਅਸੀਂ ਮੋਟਰਸਾਈਕਲ ਲਵਾ ਲਿਆ, ਉਹਨਾਂ ਦਾ ਚਲਾਨ ਕਰਕੇ ਫਿਰ ਭੇਜਾਂਗੇ ਜੀ।
ਸਥਾਨਕ ਲੋਕਾਂ ਅਤੇ ਪੁਲਿਸ ਮੁਲਾਜ਼ਮ ਦਾ ਕਹਿਣਾ ਹੈ ਕਿ ਇਹ ਨੌਜਵਾਨ ਹਮੇਸ਼ਾ ਜਲਦਬਾਜ਼ੀ ਦੇ ਵਿੱਚ ਰੋਂਗ ਸਾਈਡ ਤੋਂ ਕ੍ਰਾਸ ਕਰਦੇ ਨੇ, ਜਿਸ ਕਾਰਨ ਹਾਦਸਾ ਹੋਣ ਦੀ ਸੰਭਾਵਨਾ ਬਣੀ ਰਹਿੰਦੀ ਹੈ। ਸੋ ਇਸ ਕਰਕੇ ਮੁਲਾਜ਼ਮਾਂ ਨੇ ਸਣੇ ਨੌਜਵਾਨ ਨੂੰ ਮੋਟਰਸਾਈਕਲ ਨੂੰ ਚੁੱਕ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।